ਜ਼ਿਲ੍ਹਾ ਜਲੰਧਰ ਦੇ ਅਧੀਨ ਪੈਂਦੇ ਸਬ ਡਿਵੀਜ਼ਨ ਸ਼ਾਹਕੋਟ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਦੇ ਦੋ ਮੈਂਬਰ ਗ੍ਰਿਫਤਾਰ ਛੇ ਚੋਰੀ ਸ਼ੁੱਧਾ ਮੋਟਰਸਾਈਕਲ ਹੋਏ ਬਰਾਮਦ ਐਨ ਡੀ ਟੀਵੀ ਪੰਜਾਬ న్యూਸ ਲਈ ਸ਼ਾਹਕੋਟੋ ਬਿਊਰੋ ਰਿਪੋਰਟ ਜ਼ਿਲ੍ਹਾ ਜਲੰਧਰ ਦੇ ਅਧਿਤੀ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਵਰਕ ਤੇ ਐਸਪੀ ਇਨਵੈਸਟੀਗੇਸ਼ਨ ਸਾਥ ਸਬਡਿਵੀਜ਼ਨ ਰਾਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਸ਼ੁਰੂ ਕੀਤਾ ਹੋਇਆ ਇਸੇ ਲੜੀ ਦੇ ਤਹਿਤ ਥਾਣਾ ਸ਼ਾਹਕੋਟ ਦੇ ਮੁਕੱਫਰ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰੋ ਕਲਾਪਾਸ ਇੱਕ ਸ਼ੌਕਤ ਲਈ ਵਾਸੀ ਪਿੰਡ ਰੇਡ ਮਥੜਾ ਆਸ਼ਾ ਕੋਨੇ ਕਪਲੇਟ ਕੀਤੀ ਸੀ ਕਿ ਉਹਦਾ ਇੱਕ ਮੋਟਰਸਾਈਕਲ ਜਿਹੜਾ ਕੋਈ ਨਾਮਨੁਮਾ ਵਿਅਕਤੀ ਚੋਰੀ ਕਰਕੇ ਲੈ ਗਿਆ ਪੁਲਿਸ ਨੇ ਇਸੇ ਕਪਲੇਟ ਹੋਣ ਤੇ ਤੁਰੰਤ ਮੁਕੱਦਮਾ ਦਰਜ ਜਿਹੜਾ 169 ਨੰਬਰ ਜਿਹੜਾ 27 25 ਦਰਜ ਕੀਤਾ ਗਿਆ ਮੁਕੱਦਮੇ ਦੀ ਗੰਇੰਤਾ ਨੂੰ ਦੇਖਦਿਆਂ ਹੋਇਆਂ ਅਧੌਨਿਕ ਟੰਗ ਤੇ ਰਿਕਣਾ ਤੋਤੀਸ਼ ਕਰਦੇ ਵਕਫਾ ਵਕਤੀਆਂ ਤਿਆਰ ਕੀਤਾ ਗਈਆਂ ਜਿਹਦੇ ਤਹਿਤ ਦੋ ਦੋਸ਼ੀ ਜਿਹੜੇ ਹਨ ਕੁਲਵਿੰਦਰ ਸਿੰਘ ਲਿਸਕਾਲਾ ਪੁੱਤਰ ਸਾਧੂ ਸਿੰਘ ਵਾਸੀ ਪਿੰਡ ਲੋਹਾਰਾ ਅਤੇ ਹਰਜਿੰਦਰ ਸਿੰਘ ਜਿੰਦਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਜਨੇਰ थाना ਕੋਟੇਸਿਕਾ ਜਿਹੜਾ ਮੋਗਾ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੋਸ਼ੀਆਂ ਤੋਂ ਜੋ ਇਹਨਾਂ ਨੇ ਇਹਨਾਂ ਨੇ ਗੈਂਗ ਬਣਾਇਆ ਹੋਇਆ ਇਹਨਾਂ ਕੋਲੋਂ 6 ਮੋਟਰਸਾਈਕਲ ਜਿਹੜੇ ਆ ਤਿੰਨ ਜਿਹੜੇ ਆ ਹੀਰੋ ਹੰਡਾ ਜਿਹੜੇ ਸਪਲੈਂਡਰ ਹੈਗੇ ਨੇ ਇੱਕ TVS स्पोर्ट ਹੈਗਾ ਇੱਕ ਕਵਾਸਾਕੀ ਬਜਾਜ ਤੇ ਤੀਸਰਾ ਇੱਕ ਪਟੇਨਾ ਬਜਾਜ ਹੋਰ ਜਿਹੜਾ ਬਰਾਮਦ ਕੀਤਾ ਇਹਨਾਂ ਦੋਸ਼ੀਆਂ ਦਾ ਬੜਾ ਆਧੁਨਿਕ ਢੰਗ ਤਰੀਕੇ ਵਰਤਦੇ ਆ ਆਪਣੇ ਕੈਮਰਿਆਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਮੋਬਾਈਲ ਵੀ ਵਰਤਦੇ ਤੇ ਵੱਖ-ਵੱਖ ਤਰ੍ਹਾਂ ਨੇ ਇਹਨਾਂ ਨੇ 6 ਮੋਟਰਾਂ ਜਿਹੜੇ ਚੋਰੀ ਕੀਤੇ ਹੈਗੇ ਔਰ 6 ਸਿਬਰਾੰਥ ਕਰ ਲਏ ਅੱਗੇ ਹੋਰ ਤਫਤੀਸ਼ ਜਾਰੀ ਹੈ ਹੋਰ ਵੀ ਰਿਕਾਵੀ ਹੋਣ ਦੀ ਸੰਭਾਵਨਾ ਔਰ ਕਿੱਥੋਂ ਕਿੱਥੇ ਚੋਰੀ ਕੀਤੀ ਇਹਨਾਂ ਨੇ ਮਾਲਕਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਔਰ ਇਹਨਾਂ ਦੋਸ਼ੀਆਂ ਤੋਂ ਪੁੱਛੋਕੜ ਵੀ ਜਾਣਿਆ ਜਾ ਰਿਹਾ ਵੀ ਇਹਨਾਂ ਨੇ ਚੋਰੀਆਂ ਚ ਕਿਹੜੀ-ਕਿਹੜੀ ਕੋ ਪ੍ਰਾਪਰਟੀ ਬਣਾਈ ਆ ਜਾਂ ਕਿੱਥੇ ਕੋਈ ਹੋਰ ਕ੍ਰਾਈਮ ਕੀਤਾ ਗਿਆ ਜਿਹਦੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਅਪਰਾਧ ਹੋਏ ਆ ਉਹਨਾਂ ਲਈ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੇ ਜਾ ਰਹੇ ਹਨ ਪੁਲਿਸ ਮੁਸਤੈਦ ਹੈਗੀਆ ਤੈਨੂੰ ਸਖਤ ਸੰਗਤ ਸਜ਼ਾਵਾਂ ਕੀਤੀਆਂ ਦੋਈਆਂ ਜਾ ਰਹੀਆਂ ਥੈਂਕ ਯੂ